ਚੰਡੀਗੜ੍ਹ ਕਾਰਪੋਰੇਸ਼ਨ ਦੀਆਂ ਅੱਜ ਮੇਰ ਚੋਣ ਹੋਣ ਜਾ ਰਹੀਆਂ ਨੇ ਦੱਸਦੇ ਕਿ ਜੋੜ ਤੋੜ ਦੀ ਰਾਜਨੀਤੀ ਤੋਂ ਬਚਣ ਦੇ ਲਈ ਕਾਂਗਰਸ ਨੇ ਆਪਣੇ 6 ਕੌਂਸਲਰ ਦੋ ਦਿਨ ਪਹਿਲਾਂ ਹੀ ਲੁਧਿਆਣਾ ਦੇ ਵਿੱਚ ਸੰਭਾਲ ਕੇ ਰੱਖੇ ਹੋਏ ਸੀ ਦੱਸਦੇ ਕਿ ਅੱਜ ਤੜਕੇ ਤੜਕੇ ਕੌਂਸਲਰ ਚੈਕਾਰਾ ਇਲਾਕੇ ਚੰਡੀਗੜ੍ਹ ਨੂੰ ਰਵਾਨਾ ਹੋਗੇ ਇਹਨਾਂ ਹੀ ਨਹੀਂ ਲੁਧਿਆਣਾ ਦੇ ਵਿੱਚ ਮੀਟਿੰਗ ਦਾ ਇੱਕ ਲੰਬਾ ਦੌਰ ਵੀ ਚੱਲਿਆ ਤੇ ਚੰਡੀਗੜ੍ਹ ਦੇ ਐਮਪੀ ਮਨੀਸ਼ ਦਿਵਾੜੀ ਵੀ ਲੁਧਿਆਣਾ ਪਹੁੰਚੇ ਦੱਸਦੇ ਕਿ ਕਾਂਗਰਸ ਨੂੰ ਡਰਾ ਕਿ ਆਮ ਆਦਮੀ ਪਾਰਟੀ ਕਿਤੇ ਉਹਨਾਂ ਦੇ ਕੌਂਸਲਰਾਂ ਨੂੰ ਤੋੜ ਕੇ ਆਪਣਾ ਮੇਅਰ ਨਾ ਬਣਾ ਲਵੇ ਇਸ ਲਈ ਲੁਧਿਆਣਾ ਦੇ ਵਿੱਚ ਕੌਂਸਲਰਾਂ ਨੂੰ ਰੱਖਿਆ ਗਿਆ ਸੀ ਅਸੀਂ ਅੱਜ ਚੰਡੀਗੜ੍ਹ ਦੇ ਮੇਅਰ ਸੀਨੀਅਰ ਡਿਪਟੀ ਮੇਅਰ ਤੇ ਪ੍ਰਿੰਸੀਪਲ ਦੀ ਚੋਣ ਹੈ ਔਰ ਅਸੀਂ ਅੱਜ ਹੁਣੇ ਚੰਡੀਗੜ੍ਹ ਨੂੰ ਇੱਥੋਂ ਲੁਧਿਆਣਾ ਤੋਂ نکلਣ ਲੱਗੇ ਮੇਰੇ ਨਾਲ ਸਾਰੇ ਸਾਡੇ ਕਾਂਗਰਸ ਦੇ ਕੌਂਸਲਰ ਸਾਥੀ ਨੇ ਔਰ ਅਸੀਂ ਉੱਤੇ ਪਹੁੰਚ ਕੇ ਅੱਜ ਮੇਅਰ ਦੇ ਇਲੈਕਸ਼ਨ ਦੇ ਵਿੱਚ ਵੋਟ ਪਾਵਾਂਗੇ ਔਰ ਮੈਨੂੰ ਲੱਗਦਾ ਹੈ ਕਿ ਉਮੀਦ ਨਹੀਂ ਨਹੀਂ ਬਲਕਿ ਪੂਰਾ ਵਿਸ਼ਵਾਸ ਹੈ ਤੇ ਤੀਨੋ ਸਿੱਟਾਂ ਤੇ ਸਾਡੀ ਅੱਛੀ ਜਿੱਤ ਹੋਵੇਗੀ ਔਰ ਚੰਡੀਗੜ੍ਹ ਦੀ ਜਨਤਾ ਦੀ ਸੇਵਾ ਕਰਨ ਵਾਸਤੇ ਸਾਡੀ ਪੂਰੀ ਟੀਮ ਤਿਆਰ ਹੈ। ਤੁਸੀਂ ਹੁਣ ਰਵਾਨਾ ਹੋ ਲੱਗੇ ਚੰਡੀਗੜ੍ਹ ਨੂੰ? ਹਾਂ ਬਸ ਹੁਣ ਚੰਡੀਗੜ੍ਹੋਂ ਅਸੀਂ نکلਣ ਲੱਗੇ ਆਂ। ਅਗਲੇ 5-7 ਮਿੰਟ ਤੁਸੀਂ ਨਿਕਲ ਜਾਵਾਂਗੇ ਔਰ ਚੰਡੀਗੜ੍ਹ ਪਹੁੰਚ ਕੇ ਆਪਣੀ ਜਿਹੜੀ ਜ਼ਿੰਮੇਵਾਰੀ ਲੋਕਾਂ ਨੇ ਸਾਡੇ ਸਿਰ ਪਾਈ ਹੈ ਉਸ ਜ਼ਿੰਮੇਵਾਰੀ ਨੂੰ ਨਿਭਾਵਾਂਗੇ। ਤਾਂ ਸਰ ਪਿਛਲੇ 2 ਦਿਨਾਂ ਤੋਂ ਲੁਧਿਆਣੇ 'ਚ ਸਰਕੀ ਕਰਨ ਰਹੇ ਜੀ। ਦੇਖੋ ਚੰਡੀਗੜ੍ਹ ਤੋਂ ਅਸੀਂ ਲੁਧਿਆਣੇ ਵਾਸਤੇ ਆਏ ਸੀ ਕਿਉਂਕਿ BJP ਦਾ ਡਰਟ ਟ੍ਰਿਕਸ ਡਿਪਾਰਟਮੈਂਟ ਹੈ। ਉਹ ਤੂੜ ਫੂੜ ਉੱਥੇ ਕਰਨੇ ਸ਼ੁਰੂ ਹੋ ਗਿਆ ਸੀ ਲੋਕਾਂ ਨੂੰ ਲਾਲਚ ਦੇ ਕੌਂਸਲਰਾਂ ਨੂੰ ਹਰ ਤਰ੍ਹਾਂ ਨਾਲ ਵਰਗਲਾਣ ਦੀ ਕੋਸ਼ਿਸ਼ ਕਰਦੇ ਸੀ ਇਸ ਕਰਕੇ ਅਸੀਂ ਸੋਚਿਆ ਕਿ ਇਸ ਸਮੇਂ ਦਾ ਸਤਿਬੋਧ ਕਰਕੇ ਇਕੱਠੇ ਹੋ ਕੇ ਜਾ ਕੇ ਪੰਜਾਬ ਦੀ ਭਾਵਨ ਧਰਤੀ ਤੇ ਜਾ ਕੇ ਮੱਥਾ ਟੇਕਿਆ ਇਸ ਕਰਕੇ ਅਸੀਂ ਪਰਸੋਂ ਫਰੀਦਕੋਟ ਗਈ ਸੀ ਉੱਥੇ ਅਸੀਂ ਬਾਬਾ ਫਰੀਦ ਜੀ ਦੇ ਜਾ ਕੇ ਉੱਥੇ ਦਰਸ਼ਨ ਉੱਥੇ ਉਹਨਾਂ ਦੀ ਮਜ਼ਾਰ ਤੇ ਕੀਤੇ ਉੱਥੇ ਮੱਥਾ ਟੇਕਿਆ ਔਰ ਉੱਥੇ ਦੁਆ ਕੀਤੀ ਚੰਡੀਗੜ੍ਹ ਦੇ ਲੋਕਾਂ ਦੀ ਬਿਹਤਰੀ ਵਾਸਤੇ ਕਾਂਗਰਸ ਪਾਰਟੀ ਦੀ ਏਕਤਾ ਵਾਸਤੇ ਕਿ ਭਾਜਪਾ ਨੂੰ ਸਦਬੁੱਧੀ ਦੇਣ ਤਾਂ ਕਿ ਇਹੋ ਜਿਹੜੇ ਕ੍ਰਿਤਿ ਅੰਜ ਮੈਂ ਪਿਛਲੀ ਵਾਰ ਉਹਨਾਂ ਦਾ ਅਨਿਲ ਮਸੀ ਨੇ ਕੀਤਾ ਸੀ ਉਹੋ ਜੇ ਕਾਂਡ ਦੁਆਰਾ ਨਾ ਕਰਨ ਔਰ ਲੋਕਤੰਤਰ ਨੂੰ ਸ਼ਰਮਸਾਰ ਨਾ ਕਰਨ ਇਸ ਕਰਕੇ ਅਸੀਂ ਗਏ ਸੀ ਕੱਲ ਅਸੀਂ ਲੁਧਿਆਣੇ ਦੇ ਵਿੱਚ ਮੀਟਿੰਗਸ ਆਪਣੀਆਂ ਐਮਪੀ ਸਾਹਿਬ ਦੀ ਸੀਗੀ ਇੱਥੇ ਆਪਣੀ ਮੀਟਿੰਗ ਕੀਤੀ ਸਟਰੈਟਜੀ ਬਣਾਈ ਔਰ ਅੱਜ ਅਸੀਂ ਹੁਣ ਚੰਡੀਗੜ੍ਹ ਪਾਸਤੇ ਰਵਾਨਾ ਹੋਏ ਤੁਸੀਂ ਕਿੰਨੇ ਨੂੰ ਮਿੱਦਾ ਲੱਗਦੇ ਆ ਚੰਡੀਗੜ੍ਹ ਅੱਜ ਮੇਅਰ ਬਣਨ ਜਾ ਰਹੇ 100% ਸਾਡੀ ਤਿੰਨੋਂ ਸੀਟਾਂ ਤੇ ਜਿੱਤ ਹੋਏਗੀ ਔਰ 100% ਜਿੱਤ ਅਸੀਂ ਅੱਜ ਚੰਡੀਗੜ੍ਹ ਦੇ ਮੇਅਰ ਸੀਨੀਅਰ ਡਿਪਟੀ ਮੇ ਔਰ ਅਸੀਂ ਅੱਜ ਜੁਹਣੇ ਚੰਡੀਗੜ੍ਹ ਨੂੰ ਇੱਥੇ ਲੁਧਿਆਣੇ ਤੋਂ نکلਣ ਲੱਗੇ ਮੇਰੇ ਨਾਲ ਸਾਰੇ ਸਾਡੇ ਕਾਂਗਰਸ ਦੇ ਕੌਂਸਲਰ ਸਾਥੀ ਨੇ ਔਰ ਅਸੀਂ ਉੱਤੇ ਪਹੁੰਚ ਕੇ ਅਜਮੇਰ ਦੇ ਇਲੈਕਸ਼ਨ ਦੇ ਵਿੱਚ ਵੋਟ ਪਾਵਾਂਗੇ ਔਰ ਮੈਨੂੰ ਲੱਗਦਾ ਹੈ ਕਿ ਉਮੀਦ ਉਮੀਦ ਹੀ ਨਹੀਂ ਬਲਕਿ ਪੂਰਾ ਵਿਸ਼ਵਾਸ ਹੈ ਤੇ ਤਿੰਨੋਂ ਸੀਟਾਂ ਤੇ ਸਾਡੀ ਅੱਛੀ ਜਿੱਤ ਹੋਵੇਗੀ ਔਰ ਚੰਡੀਗੜ੍ਹ ਦੀ ਜਨਤਾ ਦੀ ਸੇਵਾ ਕਰਨ ਵਾਸਤੇ ਸਾਡੀ ਪੂਰੀ ਟੀਮ ਤਿਆਰ ਹੈ ਤੁਸੀਂ ਹੁਣ ਰਵਾਨਾ ਹੋ ਲੱਗੇ ਚੰਡੀਗੜ੍ਹ ਨੂੰ ਹਾਂ ਬਸ ਹੁਣ ਚੰਡੀਗੜ੍ਹ ਨੂੰ ਅਸੀਂ نکلਣ ਲੱਗੇ ਹਾਂ ਅਗਲੇ 5-7 ਮਿੰਟ ਤੁਸੀਂ ਨਿਕਲ ਜਾਵਾਂਗੇ ਔਰ ਚੰਡੀਗੜ੍ਹ ਪੌਂਚ ਦੀ ਆਪਣੀ ਜਿਹੜੀ ਜ਼ਿੰਮੇਵਾਰੀ ਲੋਕਾਂ ਨੇ ਸਾਡੇ ਸਿਰ ਪਾਈ ਹੈ ਉਸ ਜ਼ਿੰਮੇਵਾਰੀ ਨੂੰ ਨਿਭਾਉਣਾ ਤਾਂ ਸਰ ਪਿਛਲੇ 2 ਦਿਨਾਂ ਤੋਂ ਲੁਧਿਆਣੇ 'ਚ ਸਰ ਕੀ ਕਰਨ ਰਹੀ ਜੀ ਦੇਖੋ ਚੰਡੀਗੜ੍ਹ ਤੋਂ ਅਸੀਂ ਲੁਧਿਆਣੇ ਵਾਸਤੇ ਆਏ ਸੀ ਕਿਉਂਕਿ ਬੀਜੇਪੀ ਆਪ ਦਾ ਡਰਟੀ ਫਿਕਸ ਡਿਪਾਰਟਮੈਂਟ ਉਹ ਤੋੜ-ਫੋੜ ਉੱਥੇ ਕਰਨ ਨੂੰ ਸ਼ੁਰੂ ਹੋ ਗਿਆ ਸੀ ਲੋਕਾਂ ਨੂੰ ਲਾਲਚ ਦੇ ਕੌਂਸਲਰਾਂ ਨੂੰ ਹਰ ਤਰ੍ਹਾਂ ਦਾ ਬਰਗਲਾਣ ਦੀ ਕੋਸ਼ਿਸ਼ ਕਰ ਰਿਹਾ ਸੀ ਇਸ ਕਰਕੇ ਅਸੀਂ ਸੋਚਿਆ ਕਿ ਇਸ ਸਮੇਂ ਦਾ ਸਤਿ ਉਪਯੋਗ ਕਰਕੇ ਇਕੱਠੇ ਹੋ ਕੇ ਜਾ ਕੇ ਪੰਜਾਬ ਦੀ ਪਾਵਨ ਧਰਤੀ ਤੇ ਜਾ ਕੇ ਮੱਥਾ ਟੇਕਿਆ ਇਸ ਕਰਕੇ ਅਸੀਂ ਪਰਸੋਂ ਫਰੀਦਕੋਟ ਗਈ ਸੀ ਉੱਥੇ ਅਸੀਂ ਬਾਬਾ ਫਰੀਦ ਜੀ ਦੇ ਜਾ ਕੇ ਉੱਥੇ ਦਰਸ਼ਨ ਉੱਥੇ ਉਹਨਾਂ ਦੀ ਮਜ਼ਾਰ ਤੇ ਕੀਤੇ ਉੱਥੇ ਮੱਥਾ ਟੇਕਿਆ ਔਰ ਉੱਥੇ ਦੁਆ ਕੀਤੀ ਚੰਡੀਗੜ੍ਹ ਦੇ ਲੋਕਾਂ ਦੀ ਬਿਹਤਰੀ ਵਾਸਤੇ ਕਾਂਗਰਸ ਪਾਰਟੀ ਦੀ ਏਕਤਾ ਵਾਸਤੇ ਤੇ ਭਾਜਪਾ ਨੂੰ ਸਦਬੁੱਧੀ ਦੇਣ ਤਾਂ ਕਿ ਇਹੋ ਜਿਹੜੇ ਕ੍ਰਿੱਤੀਆਂ ਜਿਵੇਂ ਪਿਛਲੀ ਵਾਰ ਉਹਨਾਂ ਦਾ ਅਨਿਲ ਮਸੀਹ ਨੇ ਕੀਤਾ ਸੀ ਉਹੋ ਜਿਹੇ ਕਾਂਡ ਦੁਆਰਾ ਨਾ ਕਰਨ ਔਰ ਲੋਕਤੰਤਰ ਨੂੰ ਸ਼ਰਮਸਾਰ ਨਾ ਕਰਨ ਇਸ ਕਰਕੇ ਅਸੀਂ ਗਏ ਸੀ ਕਾਲਾ ਸੀ ਲੁਧਿਆਣੇ ਦੇ ਵਿੱਚ ਮੀਟਿੰਗਸ ਆਪਣੀਆਂ ਐਮਪੀ ਸਾਹਿਬ ਵੀ ਸੀਗੀ ਉੱਥੇ ਆਪਣੀ ਮੀਟਿੰਗ ਕੀਤੀ ਸਟਰੈਟਜੀ ਬਣਾਈ ਔਰ ਅੱਜ ਅਸੀਂ ਹੁਣ ਚੰਡੀਗੜ੍ਹ ਪਾਸਤੇ ਰਵਾਨਾ ਹੋਏ ਤੇ ਸਕਿਨ ਨੂੰ ਮਿੱਦਾ ਲੱਗਦਾ ਚੰਡੀਗੜ੍ਹ ਅੱਜ ਮੇਰ ਬਣ ਜਾਣਗੇ 100% ਸਾਡੀ ਤਿੰਨੋਂ ਸੀਟਾਂ ਦੇ ਜਿੱਤ ਹੋਏਗੀ ਔਰ 100% ਜਿੱਤ